ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਤਾਂ ਦੋਸਤੋ, ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ Adisar sahib ਦੇ। ਤਾਂ ਪਹੁੰਚ ਗਏ ਹਾਂ ਆਪਾਂ ਗੁਰਦੁਆਰਾ Adisar sahib ਦੀ ਪਾਰਕਿੰਗ ਦੇ ਵਿੱਚ। ਤਾਂ ਆਪਾਂ ਸਭ ਤੋਂ ਪਹਿਲਾਂ ਆਪਣਾ ਮੋਟਰਸਾਈਕਲ ਆ ਜਿਹੜਾ ਉਹ ਸਹੀ ਜਗ੍ਹਾ ਦੇ ਉੱਤੇ ਲਗਾ ਦਈਏ। ਇੱਥੇ ਬਹੁਤ ਚੰਗਾ ਪ੍ਰਬੰਧ ਕੀਤਾ ਗਿਆ ਮੋਟਰਸਾਈਕਲ ਜਾਂ ਕਾਰਾਂ ਗੱਡੀਆਂ ਨੂੰ ਪਾਰਕ ਕਰਨ ਦੇ ਲਈ। ਤਾਂ ਦੋਸਤੋ, ਲਾਤਾ ਆਪਾਂ ਮੋਟਰਸਾਈਕਲ ਆਪਣਾ ਪਾਰਕਿੰਗ ਦੇ ਵਿੱਚ। ਤਾਂ ਦੋਸਤੋ, ਇਹ ਹੈ ਜਿਹੜਾ ਗੁਰਦੁਆਰਾ Adisar sahib ਦਾ ਮੇਨ ਗੇਟ ਹੈ। ਤਾਂ ਜਦੋਂ ਇਸ ਗੇਟ ਦੇ ਜ਼ਰੀਏ ਗੁਰਦੁਆਰਾ ਸਾਹਿਬ ਅੰਦਰ ਐਂਟਰੀ ਕੀਤੀ ਜਾਂਦੀ ਹੈ ਤਾਂ ਨਾਲ ਹੀ ਸੱਜੇ ਹੱਥ ਜੋੜਾ ਘਰ ਬਣਿਆ ਹੋਇਆ, ਜਿੱਥੇ ਸਾਰੀਆਂ ਸੰਗਤਾਂ ਆਪਣੇ ਜੋੜੇ ਜਮ੍ਹਾਂ ਕਰਵਾਉਂਦੀਆਂ ਨੇ ਅਤੇ ਉਸ ਤੋਂ ਬਾਅਦ ਸੰਗਤਾਂ ਅੱਗੇ ਵੱਲ ਜਾਂਦੀਆਂ ਨੇ। ਤਾਂ ਅੱਜ ਐਤਵਾਰ ਦਾ ਦਿਨ ਸੀ, ਜਿਸ ਕਰਕੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ Adisar sahib ਦੇ ਦਰਸ਼ਨ ਕਰਨ ਦੇ ਲਈ ਆਈਆਂ ਹੋਈਆਂ ਸਨ। ਤਾਂ ਇਸ ਤੋਂ ਬਾਅਦ ਜਦੋਂ ਆਪਾਂ ਅੱਗੇ ਜਾਂਦੇ ਹਾਂ ਤਾਂ ਗੁਰਦੁਆਰਾ ਸਾਹਿਬ ਦੀ ਐਂਟਰੀ ਦੇ ਲਈ ਇੱਕ ਗੇਟ ਹੋਰ ਬਣਿਆ ਹੋਇਆ ਨਜ਼ਰ ਆਉਂਦਾ, ਜਿਸ ਦੇ ਕਿ ਬਿਲਕੁਲ ਬਾਹਰ ਸੱਜੇ ਹੱਥ ਗੁਰਦੁਆਰਾ ਸ੍ਰੀ Adisar sahib ਦਾ ਇਤਿਹਾਸ ਲਿਖਿਆ ਹੋਇਆ, ਜਿਸ ਦੇ ਉੱਪਰ ਸੰਗਤਾਂ ਇਤਿਹਾਸ ਪੜ੍ਹਦੀਆਂ ਨੇ ਅਤੇ ਇਤਿਹਾਸ ਪੜ੍ਹਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੀਆਂ ਨੇ। ਤਾਂ ਜਿਵੇਂ ਕਿ ਤੁਸੀਂ ਵੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ ਕਿ ਗੁਰਦੁਆਰਾ Adisar sahib ਦਾ ਇਤਿਹਾਸ ਲਿਖਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਸੰਗਤਾਂ ਇਤਿਹਾਸ ਪੜ੍ਹਨ ਤੋਂ ਬਾਅਦ ਅੱਗੇ ਵੱਲ ਜਾਂਦੀਆਂ ਨੇ। ਤਾਂ ਜਦੋਂ ਆਪਾਂ ਇਸ ਗੇਟ ਦੇ ਜ਼ਰੀਏ ਐਂਟਰ ਹੁੰਦੇ ਹਾਂ ਤਾਂ ਸੇਵਾਦਾਰਾਂ ਦੇ ਵੱਲੋਂ ਠੰਡੇ ਜਲ ਦੀ ਛਬੀਲ ਲਗਾਈ ਹੁੰਦੀ ਹੈ, ਜਿੱਥੇ ਸੰਗਤਾਂ ਜਲ ਛਕ ਕੇ ਮੱਥਾ ਟੇਕਣ ਦੇ ਲਈ ਲਾਈਨਾਂ ਦੇ ਵਿੱਚ ਲੱਗਦੀਆਂ ਨੇ। ਤਾਂ ਤੁਸੀਂ ਵੀਡੀਓ ਦੇ ਵਿੱਚ ਵੇਖੋ ਕਿ ਸੰਗਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ ਗੁਰਦੁਆਰਾ Adisar sahib ਪਹੁੰਚੀਆਂ ਨੇ। ਤਾਂ ਗੁਰਦੁਆਰਾ Adisar sahib ਨੂੰ ਲੈ ਕੇ ਇੱਕ ਗੱਲ ਆਖੀ ਜਾਂਦੀ ਹੈ ਕਿ ਜੋ ਵੀ ਇੱਥੇ ਸੱਚੇ ਦਿਲ ਦੇ ਨਾਲ ਅਰਦਾਸ ਕਰਦਾ ਹੈ, ਵਾਹਿਗੁਰੂ ਜੀ ਉਸ ਦੀ ਕੀਤੀ ਹਰ ਅਰਦਾਸ ਜ਼ਰੂਰ ਪੂਰੀ ਕਰਦੇ ਨੇ। ਤਾਂ ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਸ੍ਰੀ ਦਰਬਾਰ ਸਾਹਿਬ ਦੇ, ਜਿੱਥੇ ਜਾ ਕੇ ਦਿਲ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ। ਅਤੇ ਤੁਸੀਂ ਸੰਗਤਾਂ ਨੂੰ ਵੀ ਵੇਖ ਸਕਦੇ ਹੋ, ਸੰਗਤਾਂ ਕਿੰਨੇ ਪਿਆਰ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ। ਅਤੇ ਜਦੋਂ ਸੰਗਤਾਂ ਦਰਸ਼ਨ ਕਰਕੇ ਬਾਹਰ ਆਉਂਦੀਆਂ ਨੇ ਤਾਂ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਪਵਿੱਤਰ ਸਰੋਵਰ ਬਣਿਆ ਹੋਇਆ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। ਅਤੇ ਸਰੋਵਰ ਦੇ ਬਿਲਕੁਲ ਨਜ਼ਦੀਕ ਲੰਗਰ ਹਾਲ ਬਣਿਆ ਹੋਇਆ, ਜਿੱਥੇ ਕਿ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਦੀਆਂ ਨੇ। ਅਤੇ ਹੁਣ ਤੁਸੀਂ ਇਹਨਾਂ ਡੱਬਿਆਂ ਤੋਂ ਅੰਦਾਜ਼ਾ ਲਗਾਓ ਕਿ ਸੰਗਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਹੋਣਗੀਆਂ। ਤਾਂ ਜਦੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਸੰਗਤਾਂ ਬਾਹਰ ਆਉਂਦੀਆਂ ਨੇ ਤਾਂ ਤੁਸੀਂ ਦੇਖੋ ਕਿ ਕਿੰਨਾ ਵੱਡਾ ਬਾਜ਼ਾਰ ਲੱਗਿਆ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਤਕਰੀਬਨ ਦੁਪਹਿਰ ਦੇ ਇੱਕ ਵੱਜਣ ਵਾਲੇ ਨੇ ਅਤੇ ਤੁਸੀਂ ਦੇਖੋ ਕਿ ਸੰਗਤਾਂ ਇਸ ਸਮੇਂ ਵੀ ਗੁਰਦੁਆਰਾ Adisar sahib ਦੇ ਦਰਸ਼ਨ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਅਤੇ ਗੁਰਦੁਆਰਾ ਸ੍ਰੀ Adisar sahib ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਸੰਗਤਾਂ, ਇੱਕ ਗੱਲ ਜ਼ਰੂਰ ਨੋਟ ਕਰਿਓ ਕਿ ਜਦੋਂ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਗੁਰਦੁਆਰਾ Adisar sahib ਦੇ ਦਰਸ਼ਨ ਕਰਨ ਲਈ ਆਉਂਦੇ ਹਾਂ ਤਾਂ ਇਹ ਗੇਟ ਵਾਲਾ ਰਸਤਾ ਹੀ ਗੁਰਦੁਆਰਾ Adisar sahib ਵੱਲ ਨੂੰ ਜਾਂਦਾ ਏ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਵਾਲੀ ਸੜਕ ਹੈ ਜਿਹੜੀ ਉਹ ਬਣ ਰਹੀ ਹੈ, ਜਿਸ ਕਰਕੇ ਇੱਥੋਂ ਦੀ ਰਸਤਾ ਬੰਦ ਕੀਤਾ ਹੋਇਆ ਹੈ। ਅਤੇ ਹੁਣ ਗੁਰਦੁਆਰਾ Adisar sahib ਜਾਣ ਦੇ ਲਈ ਅੱਗੇ ਜਾ ਕੇ ਬਾਈ ਐਸ ਕਾਲਜ ਤੋਂ ਇੱਕ ਸੜਕ ਮੁੜਦੀ ਹੈ, ਜਿਸ ਦੇ ਰਾਹੀਂ ਤੁਸੀਂ ਗੁਰਦੁਆਰਾ Adisar sahib ਪਹੁੰਚ ਸਕਦੇ ਹੋ। ਬਾਕੀ ਧੰਨਵਾਦ ਕਰਦੇ ਹਾਂ ਤੁਹਾਡਾ ਵੀਡੀਓ ਨੂੰ ਆਖਿਰ ਤੱਕ ਦੇਖਣ ਦੇ ਲਈ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸੰਗਤਾਂ ਦੇ ਨਾਲ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਉਦੋਂ ਤੱਕ ਦੇ ਲਈ ਰੱਬ ਰਾਖਾ।